ਨੂੰਹ ਆਪਣੀ ਸੱਸ ਨੂੰ ਪਿਆਰ ਨਾ ਕਰਦੀ ਹੋਵੇ ਨਾ, ਉਹ ਵੀ ਕਰਨ ਲੱਗ ਜਾਏਗੀ ਦੇਖ ਕੇ, ਤੇ ਜੇ ਸੱਸ ਕੋਈ ਗੱਲ ਤੇ ਝਿੜਕਦੀ ਹੋਵੇ ਤੇ ਉਹ ਬਿਲਕੁਲ ਠੀਕ ਹੋ ਜਾਣਗੇ।
ਠੀਕ ਹੈ ਕਿ ਅਗਰ ਨੂੰਹ ਥੋੜਾ ਜਿਹਾ ਪਿਆਰ ਨਾਲ ਦੋ ਕਦਮ ਅੱਗੇ ਵਧਾਵੇ ਨਾ, ਤੇ ਉਹ ਸੱਸ ਆਪਣੇ ਆਪ ਹੀ ਉਹਦੇ ਵੱਲ ਵਧੂਗੀ। ਅਗਰ ਸੱਸ 'ਚ ਕੋਈ ਖਰਾਬੀ, ਸੱਸ ਦੋ ਕਦਮ ਨੂੰਹ ਵੱਲ ਵਧਾਵੇ ਨਾ, ਤੇ ਬਸ ਆਪਣੇ ਆਪ ਪਿਆਰ ਬਣਿਆ ਰਹੂਗਾ। ਬਸ ਇਹੀ ਚੀਜ਼ ਹੈ।
ਹਸਬੈਂਡ ਤੁਹਾਡਾ ਸਾਥ ਦੇਣਗੇ, ਮੰਮੀ ਦਾ ਸਾਥ ਦੇਣਗੇ, ਫੇਰ ਹੀ ਵੀਡੀਓਜ਼ ਜਿਹੜੀਆਂ ਦਾ ਲੋਕਾਂ ਨੂੰ।
ਹਸਬੈਂਡ ਦੀ ਵੀ ਨੇਚਰ ਇਹੀ ਹੈ ਕਿ ਉਹ ਜਿੰਨਾ ਪਿਆਰ ਮੈਨੂੰ ਕਰਦੇ ਆ, ਓਨਾ ਹੀ ਮਦਰ ਨੂੰ ਕਰਦੇ ਆ। ਮਤਲਬ ਕਦੀ ਸਾਡੇ ਘਰ 'ਚ ਇਹ ਚੀਜ਼ ਨਹੀਂ ਹੋਈ ਕਿ ਉਹ ਮਤਲਬ ਮੈਂ ਉਹਨਾਂ ਨੂੰ ਕਿਸੇ ਗੱਲ ਤੋਂ ਕਵਾਂ ਤੇ ਉਹ ਮੰਮੀ ਨੂੰ ਗੁੱਸੇ ਹੋਣ ਜਾਂ ਉਹ ਮੰਮੀ ਕਹਿਣ। ਮਤਲਬ ਸਾਡੇ ਪਰਿਵਾਰ ਦੇ ਵਿੱਚ ਜਿੰਨਾ ਪਿਆਰ ਵੀਡੀਓਜ਼ 'ਚ ਆ,
ਅਗਰ ਕੋਈ ਛੋਟੀ ਮੋਟੀ ਗਲਤੀ ਦਿਸੇ ਵੀ ਤੇ ਕੁਝ ਇਹੋ ਜਿਹਾ ਨਹੀਂ ਕਿ ਮੈਂ ਪ੍ਰਿੰਸ ਨੂੰ ਕਹਿਣਾ ਨਹੀਂ,
ਹਾਂ, ਵੀ ਵਧਾ ਚੜਾ ਕੇ ਕਦੀ ਨਹੀਂ ਕਿਸੇ ਨੇ।
ਅੱਛਾ, ਕਦੀ ਲੜਾਈ ਤਾਂ ਨਹੀਂ ਹੁੰਦੀ ਪਿਆਰ?
ਮੈਂ ਉਹਨੂੰ
ਨਹੀਂ, ਕਦੀ ਨਹੀਂ।
ਨਹੀਂ, ਲੜਾਈ ਨਹੀਂ ਲੜਾਈ ਨਹੀਂ।
ਮੇਰੀ ਤੇ ਮੇਰੀ ਮਦਰ ਇਨ ਲਾਅ ਦੀ ਕਦੀ ਲੜਾਈ ਨਹੀਂ ਹੋਈ।
ਬਹੁਤ ਸਾਰੀ ਕੁੜੀਆਂ ਦੀ ਇਹ ਹੁੰਦਾ ਵੀ ਜੇ ਮੇਰਾ ਵਿਆਹ ਹੋ ਗਿਆ ਤਾਂ ਮੇਰੇ ਹੱਥ ਵਿੱਚ ਜਿਹੜਾ ਸਾਰਾ ਰੋਲ ਰਵੇ, ਉਹ ਤੁਹਾਡੇ ਨਹੀਂ।
ਸਾਡੇ ਘਰ 'ਚ ਇਦਾਂ ਦਾ ਕੁਝ ਨਹੀਂ ਹੈਗਾ।
ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਮੈਸੇਜ ਇਹੀ ਹੈ ਕਿ ਜਿਹੜੀਆਂ ਨੋਵਾਂ ਵਾ ਅੱਜ ਕੱਲ੍ਹ ਆਉਂਦੀਆਂ, ਉਹਨਾਂ ਨੂੰ ਆਪਣੀ ਮਦਰ ਦੇ ਨਾਲ ਓਨਾ ਹੀ ਪਿਆਰ ਕਰਨਾ ਚਾਹੀਦਾ ਜਿੰਨਾ ਕਿ ਉਹ ਆਪਣੀ ਮਦਰ ਨੂੰ ਕਰਦੀਆਂ ਆ।
ਜੀ ਬਿਲਕੁਲ।
ਤੇ ਮੇਰਾ ਮੇਰੀ ਸੱਸ ਨਾਲ ਬਹੁਤ ਪਿਆਰ ਆ। ਮੈਂ ਸਾਰਿਆਂ ਨੂੰ ਇਹੀ ਕਵਾਂਗੀ ਕਿ ਸਾਰੀਆਂ ਜਿਹੜੀਆਂ ਨੂੰਹ ਸੱਸ ਆ, ਉਹ ਆਪਸ ਦੇ ਵਿੱਚ ਰਲ ਕੇ ਰਹਿਣ, ਪਿਆਰ ਦੇ ਨਾਲ ਰਹਿਣ।
ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਤੁਸੀਂ ਅਕਾਊਂਟਸ ਦੇਖੇ ਹੋਣਗੇ, ਬਹੁਤ ਸਾਰੇ ਕੰਟੈਂਟ ਦੇਖੇ ਹੋਣਗੇ, ਪਰ ਇਹ ਕੰਟੈਂਟ ਜਿਹੜਾ ਇਹਨਾਂ ਦੇ ਵੱਲੋਂ ਖਾਸ ਕਰਕੇ ਲੋਕਾਂ ਦੇ ਅੱਗੇ ਰੱਖਿਆ ਜਾਂਦਾ ਹੈ, ਬੜੇ ਕਨਸੈਪਟ ਵਧੀਆ ਤਰੀਕੇ ਨਾਲ ਦਿਖਾਇਆ ਜਾਂਦਾ ਹੈ। ਜੋ ਚੀਜ਼ਾਂ, ਜੋ ਮੈਸੇਜ ਸਾਡੇ ਪੰਜਾਬ ਦੇ ਘਰਾਂ ਦੇ ਵਿੱਚ ਜਾਣਾ ਚਾਹੀਦਾ ਹੈ, ਉਹ ਇਹ ਫੈਮਿਲੀ ਪਹੁੰਚਾਉਂਦੀ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ,
ਪਹਿਲਾਂ ਤਾਂ ਮੈਂ ਆਂਟੀ ਜੀ ਨੂੰ ਕਹੂੰਗੀ, ਆਂਟੀ ਬਹੁਤ ਸੋਹਣੇ ਲੱਗ ਰਹੇ।
ਹਾਂ ਸਾਹਿਬ,
Thank you ਬੇਟੇ, thank you.
ਮੈਂ ਕਿਹਾ ਤੁਸੀਂ ਜਿਹੜਾ ਕਨਸੈਪਟ ਬਣਾਉਂਦੇ ਹੋ, ਉਹ ਇੱਕ ਇੱਕ ਚੀਜ਼ ਰਿਲੇਟ ਕਰ ਜਾਂਦੀ ਹੈ। ਜਿਹੜੀ ਘਰਾਂ ਦੇ ਵਿੱਚ ਚੀਜ਼ਾਂ ਚੱਲਦੀਆਂ ਨੇ, ਉਹ ਤੁਹਾਡੀ ਵੀਡੀਓਜ਼ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਨੇ। ਕਿਵੇਂ ਆਈਡੀਆ ਆਇਆ ਸੀ, ਕਿਵੇਂ ਸ਼ੁਰੂਆਤ ਕੀਤੀ ਸੀ ਤੇ ਕਿਹਦਾ ਆਈਡੀਆ ਸੀ ਤਿੰਨਾਂ 'ਚ?
ਹਸਬੈਂਡ।
ਤੁਹਾਡਾ ਆਈਡੀਆ ਸੀ।
ਆਈਡੀਆ ਤੇ ਮੇਰਾ ਹੀ ਸੀ ਆਈਡੀਆ।
ਮੈਨੂੰ ਲੱਗਦਾ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਤੋਂ ਬਾਅਦ ਕਨਸੈਪਟ ਤੁਹਾਡਾ ਚੜ੍ਹਦਾ ਰਿਹਾ ਤੇ ਤੁਸੀਂ ਲੋਕਾਂ ਦੇ ਅੱਗੇ ਆਉਂਦੇ ਰਹੇ।
ਹਾਂਜੀ,
ਕੀ ਮੈਸੇਜ ਦੇਣਾ ਚਾਹੁੰਦੇ ਹੋ ਆਂਟੀ ਜੀ? ਅੱਜ ਕੱਲ੍ਹ ਸਮਾਜ 'ਚ ਬਹੁਤ ਕੁਝ ਹੋ ਰਿਹਾ, ਪਰ ਤੁਹਾਡੀ ਵੀਡੀਓਜ਼ ਇੰਨੀਆਂ ਇਨਸਪਾਇਰਿੰਗ ਹੁੰਦੀਆਂ ਨੇ ਵੀ ਜਿਹੜੇ ਨੂੰਹ ਆਪਣੀ ਸੱਸ ਨੂੰ ਪਿਆਰ ਨਾ ਕਰਦੀ ਹੋਵੇ ਨਾ, ਉਹ ਵੀ ਕਰਨ ਲੱਗ ਜਾਏਗੀ ਦੇਖ ਕੇ, ਤੇ ਜੇ ਸੱਸ ਕੋਈ ਗੱਲ ਤੇ ਝਿੜਕਦੀ ਹੋਵੇ ਤੇ ਉਹ ਬਿਲਕੁਲ ਠੀਕ ਹੋ ਜਾਣਗੇ।
ਠੀਕ ਹੈ। ਮੈਂ ਤੇ ਇਹੀ ਕਹਿਣਾ ਚਾਹੂੰਗੀ ਕਿ ਅਗਰ ਨੂੰਹ ਥੋੜਾ ਜਿਹਾ ਪਿਆਰ ਨਾਲ ਦੋ ਕਦਮ ਅੱਗੇ ਵਧਾਵੇ ਨਾ, ਤੇ ਉਹ ਸੱਸ ਆਪਣੇ ਆਪ ਹੀ ਉਹਦੇ ਵੱਲ ਵਧੂਗੀ। ਅਗਰ ਸੱਸ 'ਚ ਕੋਈ ਖਰਾਬੀ, ਸੱਸ ਦੋ ਕਦਮ ਨੂੰਹ ਵੱਲ ਵਧਾਵੇ ਨਾ, ਤੇ ਬਸ ਆਪਣੇ ਆਪ ਪਿਆਰ ਬਣਿਆ ਰਹੂਗਾ। ਬਸ ਇਹੀ ਚੀਜ਼ ਹੈ। ਹਾਂ,
ਇੱਕ ਨੂੰਹ ਸੱਸ ਦੇ ਰਿਸ਼ਤੇ ਦੇ ਵਿੱਚ ਜਿਹੜਾ ਹਸਬੈਂਡ ਦਾ ਰੋਲ ਹੁੰਦਾ, ਉਹ ਵੀ ਬਹੁਤ ਸੋਹਣਾ ਤਰੀਕੇ ਨਾਲ ਨਿਭਾਇਆ ਜਾਂਦਾ। ਜੇ ਹਸਬੈਂਡ ਤੁਹਾਡਾ ਸਾਥ ਦੇਣਗੇ, ਮੰਮੀ ਦਾ ਸਾਥ ਦੇਣਗੇ, ਫੇਰ ਹੀ ਵੀਡੀਓਜ਼ ਜਿਹੜੀਆਂ ਦਾ ਲੋਕਾਂ ਨੂੰ।
ਹਸਬੈਂਡ ਦੀ ਵੀ ਨੇਚਰ ਇਹੀ ਹੈ ਕਿ ਉਹ ਜਿੰਨਾ ਪਿਆਰ ਮੈਨੂੰ ਕਰਦੇ ਆ, ਓਨਾ ਹੀ ਮਦਰ ਨੂੰ ਕਰਦੇ ਆ। ਮਤਲਬ ਕਦੀ ਸਾਡੇ ਘਰ 'ਚ ਇਹ ਚੀਜ਼ ਨਹੀਂ ਹੋਈ ਕਿ ਉਹ ਮਤਲਬ ਮੈਂ ਉਹਨਾਂ ਨੂੰ ਕਿਸੇ ਗੱਲ ਤੋਂ ਕਵਾਂ ਤੇ ਉਹ ਮੰਮੀ ਨੂੰ ਗੁੱਸੇ ਹੋਣ ਜਾਂ ਉਹ ਮੰਮੀ ਕਹਿਣ। ਮਤਲਬ ਸਾਡੇ ਪਰਿਵਾਰ ਦੇ ਵਿੱਚ ਜਿੰਨਾ ਪਿਆਰ ਵੀਡੀਓਜ਼ 'ਚ ਆ,
ਅਗਰ ਕੋਈ ਛੋਟੀ ਮੋਟੀ ਗਲਤੀ ਦਿਸੇ ਵੀ ਤੇ ਕੁਝ ਇਹੋ ਜਿਹਾ ਨਹੀਂ ਕਿ ਮੈਂ ਪ੍ਰਿੰਸ ਨੂੰ ਕਹਿਣਾ ਨਹੀਂ,
ਹਾਂ, ਵੀ ਵਧਾ ਚੜਾ ਕੇ ਕਦੀ ਨਹੀਂ ਕਿਸੇ ਨੇ।
ਅੱਛਾ, ਕਦੀ ਲੜਾਈ ਤਾਂ ਨਹੀਂ ਹੁੰਦੀ ਪਿਆਰ?
ਮੈਂ ਉਹਨੂੰ
ਨਹੀਂ,
ਕਦੀ ਨਹੀਂ, ਮੇਰੀ ਤੇ ਮੇਰੀ ਮਦਰ ਇਨ ਲਾਅ ਦੀ ਕਦੀ ਲੜਾਈ ਨਹੀਂ ਹੋਈ।
ਅੱਛਾ, ਇੱਕ ਨਾ ਨੂੰਹ ਦਾ ਰੋਲ ਵੀ ਹੁੰਦਾ ਕਿ ਜੇ ਮੈਂ ਆ ਗਈ ਆ ਤਾਂ ਮੈਂ ਆਪਣਾ ਹਸਬੈਂਡ ਆਪਣੇ ਕੋਲ ਨਹੀਂ ਰੱਖਣਾ, ਸੱਸ ਦਾ ਵੀ ਬੇਟਾ ਉਸੇ ਤਰੀਕੇ ਨਾਲ ਚੱਲਦਾ ਵੇ। ਤੇ ਬਹੁਤ ਸਾਰੀ ਕੁੜੀਆਂ ਦੀ ਇਹ ਹੁੰਦਾ ਵੀ ਜੇ ਮੇਰਾ ਵਿਆਹ ਹੋ ਗਿਆ ਤਾਂ ਮੇਰੇ ਹੱਥ ਵਿੱਚ ਜਿਹੜਾ ਸਾਰਾ ਰੋਲ ਰਵੇ, ਉਹ ਤੁਹਾਡੇ ਨਹੀਂ, ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਸਾਡੇ ਘਰ 'ਚ ਇਦਾਂ ਦਾ ਕੁਝ ਨਹੀਂ ਹੈਗਾ। ਮੈਸੇਜ ਇਹੀ ਹੈ ਕਿ ਜਿਹੜੀਆਂ ਨੋਵਾਂ ਵਾ ਅੱਜ ਕੱਲ੍ਹ ਆਉਂਦੀਆਂ, ਉਹਨਾਂ ਨੂੰ ਆਪਣੀ ਮਦਰ ਦੇ ਨਾਲ ਓਨਾ ਹੀ ਪਿਆਰ ਕਰਨਾ ਚਾਹੀਦਾ ਜਿੰਨਾ ਕਿ ਉਹ ਆਪਣੀ ਮਦਰ ਨੂੰ ਕਰਦੀਆਂ ਆ।
ਜੀ ਬਿਲਕੁਲ।
ਤੇ ਮੇਰਾ ਮੇਰੀ ਸੱਸ ਨਾਲ ਬਹੁਤ ਪਿਆਰ ਆ। ਮੈਂ ਸਾਰਿਆਂ ਨੂੰ ਇਹੀ ਕਵਾਂਗੀ ਕਿ ਸਾਰੀਆਂ ਜਿਹੜੀਆਂ ਨੂੰਹ ਸੱਸ ਆ, ਉਹ ਆਪਸ ਦੇ ਵਿੱਚ ਰਲ ਕੇ ਰਹਿਣ, ਪਿਆਰ ਦੇ ਨਾਲ ਰਹਿਣ।
ਬਹੁਤ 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 ਧੰਨਵਾਦ।
ਸਾਡੇ ਭਾਬੀ ਬਹੁਤ ਚੰਗੇ ਆ, ਇਹਨਾਂ ਸਾਡਾ ਧਿਆਨ ਰੱਖਦੇ ਆ। ਮੈਂ ਕਹਿੰਦਾ ਜੋਬ ਵੀ ਕਰਦੇ ਆ, ਮੈਂ ਕਹਿੰਦਾ ਘਰ ਵੀ ਸੰਭਾਲਦੇ
ਤੇ ਘਰ ਵੀ ਸੰਭਾਲਦੇ ਆ।
ਨਹੀਂ, ਅੱਜ ਕੱਲ੍ਹ ਲੇਡੀਜ਼ ਮੈਨੂੰ ਲੱਗਦਾ ਜ਼ਿਆਦਾ ਸੁਪਰ ਵੂਮਨ ਬਣ ਚੁੱਕੀਆਂ ਨੇ, ਘਰ ਸੰਭਾਲਣਾ, ਜੌਬ ਸੰਭਾਲਣੀ, ਸਭ ਕੁਝ
ਨੇ। ਹੂੰ।
ਨਹੀਂ ਨਹੀਂ, ਇਹ ਦੋਨੋਂ ਚੀਜ਼ਾਂ ਕਾਫੀ ਚੰਗੀ ਤਰ੍ਹਾਂ ਹੈਂਡਲ ਕਰ ਲੈਂਦੇ ਆ।
ਬਹੁਤ ਈਜ਼ੀ। ਜੀ, ਅੱਜ ਇਸ ਇਵੈਂਟ ਤੇ ਪਹੁੰਚੋ, ਬਹੁਤ ਸਾਰੀਆਂ ਜਿਹੜੇ ਲੋਕ ਤੁਹਾਨੂੰ ਪਸੰਦ ਕਰਦੇ, ਤੁਹਾਡੀ ਵੀਡੀਓਜ਼ ਨੂੰ ਪਸੰਦ ਕਰਦੇ, ਉਹਨਾਂ ਦਾ ਹਮੇਸ਼ਾ ਇੱਕੋ ਮੈਸੇਜ ਹੁੰਦਾ ਕਿ ਅਸੀਂ ਨਾ ਇਹ ਜਿਹੜੀ ਚੀਜ਼ ਮਾਈਂਡ 'ਚ ਆਉਂਦੀ ਹੋਵੇ ਨਾ, ਉਹ ਤੁਹਾਡੀ ਵੀਡੀਓ ਦੇਖ ਕੇ ਸੋਲਵ ਹੋ ਜਾਂਦੀ ਹੈ।
ਨਹੀਂ ਨਹੀਂ, ਸਾਰਿਆਂ ਨੇ ਪਿਆਰ ਵੀ ਬਹੁਤ ਦਿੱਤਾ ਸਾਡੀ ਵੀਡੀਓ ਨੂੰ, ਸਾਰਿਆਂ ਦਾ ਬਹੁਤ ਸਾਰਾ thanks, ਬਹੁਤ ਸਾਰਾ thanks.
ਬਹੁਤ ਸਾਰਾ thank you ਸਾਰਿਆਂ ਨੂੰ।
ਹਾਂ, thank you.